ਸਤਿ ਸ੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ। ਹਾਂ।
ਕੈਨੇਡਾ ਵਰਗੇ ਦੇਸ਼ 'ਚ ਇੰਨੀ ਗਰਮੀ ਪੈਣ ਦੀ, ਪਿੰਡ ਕਿੰਨੀ ਗਰਮੀ ਹੋਊਗੀ? ਮੈਨੂੰ ਤੇਰੇ ਤੇ ਤਰਸ ਬੜਾ ਹੁੰਦਾ ਈ, ਮੇਰੀ ਮਾਂ ਕਿੱਦਾਂ ਗਰਮੀ 'ਚ ਰਹਿੰਦੀ ਹੋਣੀ ਆ।
ਆਹੋ, ਤੇ ਪੁੱਤ ਹੁਣ ਕੀ ਕਰ ਸਕਦੇ, ਰਹਿਣਾ ਹੀ ਪੈਣਾ ਹੈ।
ਮੈਂ ਸ਼ਿੰਦੂ ਕਬਾੜੀਏ ਨੂੰ ਫੋਨ ਕਰਤਾ, ਉਹ ਹੁਣੇ ਆਪਣੇ ਘਰ ਆਉਣ ਹੀ ਵਾਲਾ ਈ।
ਵੀ ਬਾਹਰ ਦਾ ਬੂਹਾ ਖੜਕਿਆ ਤੇ ਹੈਗਾ ਹੈ।
ਆ ਖੋਲ ਖੋਲ, ਆ ਗਿਆ ਈ।
ਵੇ ਇਹ ਅੰਤਰ ਕਬਾੜ ਵਾਲੀ ਰੇਹੜੀ ਸਿੱਧੀ ਅੰਦਰ ਲਈ ਆਉਣ ਡਿਆ ਹੈ।
ਹੈਂਡ ਫ੍ਰੀ ਕਰ।
ਕਰਤਾ ਹੀ।
ਸ਼ਿੰਦੂ ਭਾਜੀ, ਬਸ ਹੁਣ ਚੱਕ ਲੋ ਛੁਰੀਆਂ ਵਾਲਾ ਪੱਖਾ।
ਹਾਂ। ਚੱਕ ਲਿਆ ਭਾਜੀ। ਵੇ ਕੰਜਰਾ, ਇਹ ਤੇ ਮੇਰੀ ਦਾਜ ਚ ਪੱਖਾ ਆਇਆ ਸੀ, ਇਹ ਕਿੱਧਰ ਲਈ ਜਾਣਾ ਹੈ?
ਮੰਮੀ, ਤੈਨੂੰ ਏਸੀ ਲਵਾ ਕੇ ਦੇਣਾ ਆ।
ਛੁਰੀਆਂ ਵਾਲਾ ਪੱਖਾ ਚੁੱਕ ਕੇ ਫੁੱਲ ਗਈਆਂ ਮੇਰੀਆਂ ਨਾੜੀਆਂ, ਪਰੇ ਜੋ ਆ ਗਿਆ ਸ਼ਿੰਦੂ ਕਬਾੜੀਆ।
ਸ਼ਿੰਦੂ ਪਾ, ਤੋੜ ਦੇ ਪੱਖਾ, ਕੋਈ ਗੱਲ ਨਹੀਂ, ਮੰਮੀ ਨੂੰ ਏਸੀ ਲਵਾ ਕੇ ਦੇਣਾ ਆ।
ਲੈ ਵੀਰ ਫਿਰ। ਵੇ ਕੰਜਰਾ ਨੇ ਕੰਧ ਨਾਲ ਮਾਰ ਕੇ ਪੱਖਾ ਤੋੜਤਾ ਹੀ, ਕੀ ਕਰਾਂ ਹੁਣ?
ਮੰਮੀ, ਟੈਨਸ਼ਨ ਨਾ ਲੈ, ਤੈਨੂੰ ਏਸੀ ਲਵਾ ਕੇ ਦੇਣਾ, ਕਹਿ ਤਾਂ ਡਿਆ ਆ। ਆ ਬਬਲੀ ਦੀ ਦੁਕਾਨ ਤੋਂ ਤੂੰ ਏਸੀ ਚੁੱਕ ਲਿਆ, ਮੈਂ ਉਹਨੂੰ ਆਪੇ ਪੈਸੇ ਦੇ ਦੂੰਗਾ।
ਵੇ ਕੰਜਰਾ, ਉਹ ਤੇ ਆਪ ਛੇ ਕੂਲਰ ਸੱਤ ਏਸੀ ਬਲੈਕ ਚ ਖਰੀਦਦਾ ਫੜਿਆ ਗਿਆ ਏ, ਉਹ ਤੇ ਆਪ ਗਰਮੀ ਚ ਥਾਣੇ ਬੈਠਾ ਏ।
ਉਹਦੀ ਦੁਕਾਨ ਬੰਦ ਆ?
ਨਹੀਂ, ਦੁਕਾਨ ਬੰਦ ਹੀ ਹੋਣੀ ਹੈ, ਹੋਰ ਪੁਲਿਸ ਵਾਲਿਆਂ ਨੇ ਖੋਲਣੀ ਆ? ਕੰਜਰਾ, ਤੇਰਾ ਦਿਮਾਗ ਨਹੀਂ ਕੰਮ ਕਰਦਾ। ਅੰਤਰਾ ਇੱਧਰ ਤੇਰੇ ਸ਼ਿੰਦੂ ਨੇ ਛੁਰੀਆਂ ਵਾਲਾ ਪੱਖਾ ਤੋੜਤਾ ਈ।
ਸ਼ਿੰਦੂ।
ਹਾਂਜੀ ਭਾਜੀ।
ਮੇਰਾ ਸ਼ਿੰਦਾ ਪੁੱਤ, ਪੱਖਾ ਤੇ ਨਹੀਂ ਤੋੜਿਆ?
ਭਾਜੀ, ਨਿਬੇੜ ਦਾ ਕੰਮ, ਛੱਡਿਆ ਹੀ ਨਹੀਂ ਕੱਖ ਮੈਂ।
ਹੈਲੋ।
ਵੇ ਕੰਜਰਾ, ਨਾ ਤੂੰ ਜੰਮ ਕੇ ਠੰਡ ਪਾਈ ਮਾਂ ਦੇ ਕਲੇਜੇ, ਨਾ ਤੂੰ ਮੈਨੂੰ ਓਦਾਂ ਠੰਡ ਪੈਣ ਦੇਣੀ, ਕੀ ਚਾਹੁੰਦਾ ਏ?
ਮੰਮੀ ਜੀ, ਪੇਟੀ 'ਚ ਪੱਖੀਆਂ ਕੱਢ ਲੋ।